ਉੱਥੇ ਹੀ ਪਾਈ ਜਾਂਦੇ ਨੇ ਅੰਦਰ। ਲੇਡੀਜ਼ ਅੱਖਾਂ ਦਾ ਹੂੰ। ਉਹ ਤਾਂ ਗਿਆ ਹੀ ਬਹੁਤ ਸਲੋਅ ਹੁੰਦਾ ਵੀ ਆ। ਉਹ ਖੁੱਲ ਗਿਆ, ਖੜ ਗਿਆ। ਫੇਰ ਆ ਗਿਆ। ਹੂੰ। ਉਹਦੇ ਨਾਲ ਚੱਲਾ ਸਾਥੀ ਲੱਗਦਾ, ਉਧਰ ਨੂੰ ਉਹਨੂੰ ਦੇਖਦਾ।
ਜਿਗਰਾ ਉਹਨੂੰ ਫੜਦਾ ਹੈ, ਦੇਖਦਾ।
ਹਾਂ, ਹੁਣ ਗਿਆ ਉਧਰ ਨੂੰ।
ਉਹ ਸੋਨੀ ਬਹੁਤ ਤਕੜੀ ਹੈ, ਸੋਨੀ ਸੋਨੀ 100 ਬੱਲੇ ਬੈਂਚ ਪ੍ਰੈਸ।
ਫੇਰ ਖੜ ਗਿਆ।
ਫੇਰ ਖੜ ਗਿਆ।
ਜਿਗਰਾ।
ਵਾਰ ਵਾਰ ਆ ਗਿਆ, ਵਾਰ ਵਾਰ। ਕੁੱਤੇ ਵੀ ਆ।
ਬੜੀ ਹਿੰਮਤ ਆ, ਫਿਰ ਦੂਜੀ ਵਾਰ ਆ ਗਿਆ।
ਟੋਰ ਨਾ ਦੇਖਣਾ ਤੇਰਾ।
ਕੈਮਰੇ ਦੇਖਦਾ ਉੱਪਰੋਂ ਲੱਗਦਾ ਉਹ।
ਹੈਗੇ ਨਵੇਂ ਨਵੇਂ ਵਜ਼ੀਰ ਹੀ ਹੈ ਕਿਉਂ ਜੀ? ਪ੍ਰੋਫੈਸ਼ਨਲ ਨਹੀਂ ਹੋਣੇ।
ਹੂੰ। ਉਹ ਤੁਰੇ ਸਲੋ ਮੋਸ਼ਨ ਹੋਇਆ ਵਾ।
ਉਹ ਸੈਰ ਕਰਦਾ ਪਿਆ।
ਆਹੋ।
ਮਜ਼ੇ ਨਾਲ ਹੀ ਆ ਰਿਹਾ।
ਜਿੱਦਾਂ ਘਰੇ ਦੱਸ ਕੇ ਆਇਆ ਹੁੰਦਾ।
पता ही नहीं, देखा ही नहीं उसको किसी ने।
ਗਿਆ ਰਾਈਟ ਸਾਈਡ ਨਾ।
ਇਹ ਰਾਈਟ ਸਾਈਡ ਹੀ ਆ ਫਿਰ।
ਹਾਂ, ਰਾਈਟ ਹੀ ਗਿਆ। ਮਾਮਲਾ ਜਿਹੜਾ ਗੁਪਤਾ ਹਸਪੀਟਲ ਆਏ ਆ।
ਇੱਥੇ ਨਾ ਇੱਕ ਸਾਡੇ ਰਿਸ਼ਤੇਦਾਰਾਂ ਦੀ ਇੱਥੇ ਬੁਟੀਕ ਹੈਗੀ ਆ ਹਰਗੋਬਿੰਦ ਨਗਰ ਦੇ ਵਿੱਚ, ਤੇ ਉੱਥੇ ਅੱਜ ਕੋਈ ਲੁੱਟ ਖੋਹ ਕਰਨ ਵਾਲੇ ਆਏ ਆ।
ਹੂੰ।
ਉਹਨਾਂ ਨੇ ਉਹਨਾਂ ਦੇ ਜਿਹੜੇ ਸਾਡੀ ਰਿਸ਼ਤੇਦਾਰ ਸੀਗੀ, ਲੇਡੀ ਸੀਗੇ, ਤੇ ਹੈਪੀ ਕਰਕੇ ਕਹਿੰਦੇ ਅਸੀਂ ਉਹਨੂੰ, ਉਹਦੇ ਸਿਰ ਦੇ ਵਿੱਚ ਛੁਰਾ ਮਾਰਿਆ ਤੇ ਮਿਰਚਾਂ ਦੀ ਸਪਰੇਅ ਕੀਤੀ ਉਹਨਾਂ ਨੇ।
ਅੱਛਾ ਜੀ।
ਸਪਰੇਅ ਕਰਕੇ ਉਸ ਤੋਂ ਬਾਅਦ ਇੱਕ ਕੜਾ ਲੈ ਕੇ ਲਾਹ ਕੇ, ਇੱਕ ਗਲੇ ਚੋਂ ਚੈਨ ਲੈ ਗਏ ਜੀ, ਤੇ ਪੈਸੇ ਵੀ ਲੈ ਕੇ ਗਏ ਆ।
ਹੂੰ ਹੂੰ।
ਇਹ ਕਲੀਅਰ ਨਹੀਂ ਹੈ ਕਿੰਨੇ ਪੈਸੇ ਲਗਾਏ, ਕਿੰਨੇ ਨਹੀਂ ਲਗਾਏ।
ਓਕੇ।
ਕਿੰਨੇ ਚੋਰ ਸੀਗੇ ਇਹ?
ਇਹ ਦੋ ਜਣੇ ਜੀ, ਜਿੱਦਾਂ ਦੱਸਣ ਮੁਤਾਬਕ ਦੋ ਜਣੇ ਸੀਗੇ। ਅਸੀਂ ਤਾਂ ਉਹਦੇ ਹੈ ਜੀ।
ਕਾਹਦੇ ਤੇ ਆਏ ਸੀ? ਕਾਹਦੇ ਤੇ ਆਏ ਸੀ?
ਇਹ ਭੱਜੇ ਪੈਦਲ ਆ, ਆਏ ਪਤਾ ਨਹੀਂ ਕਾਹਤੇ ਆ।
ਅੱਛਾ ਜੀ, ਤੇ ਕਿਹੜੇ ਏਰੀਆ ਵਿੱਚ ਵਾਰਦਾਤ ਹੋਈ ਸੀ ਇਹ?
ਹਾਂਜੀ, ਇਹ ਹਰਗੋਬਿੰਦ ਨਗਰ ਪੈ ਜਾਂਦਾ ਜੀ, ਵਿਜ ਪੈਲਸ ਦੀ ਬੈਕ ਸਾਈਡ ਪੈਂਦੀ ਜੀ ਇਹ।
ਅੱਛਾ ਜੀ, ਤੇ ਇਹਨਾਂ ਨੂੰ ਕੌਣ ਲੈ ਕੇ ਆਇਆ ਲੇਡੀਜ਼ ਨੂੰ ਇੱਥੋਂ?
ਹਾਂਜੀ, ਇਹ ਮੈਨੂੰ ਹਜੇ ਇਸ ਬਾਰੇ ਨਹੀਂ ਪਤਾ ਲੱਗਾ ਕੋਈ ਵੀ, ਉੱਥੇ ਦੇ ਜਿਹੜੇ ਆਸ-ਪਾਸ ਵਾਲੇ ਉਹੀ ਲੈ ਕੇ ਆਏ ਆ।
ਤੇ ਉਹ ਅੱਖਾਂ ਬਿਲਕੁਲ ਬੰਦ ਹੋ ਗਈਆਂ ਜਦੋਂ ਸਪਰੇਅ ਕੀਤੀ ਸੀਗੀ ਇਹਨਾਂ ਨੇ। ਤੇ ਉਹ ਹਾਂਜੀ।
ਕਿੰਨਾ ਟਾਈਮ ਹੋਇਆ ਘਟਨਾ ਹੋਈ ਨੂੰ ਇਹ?
ਇਹ ਬਾਅਦ ਅੱਧਾ ਘੰਟਾ ਹੋਇਆ ਸਰ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ ਮੈਂ SHO ਸਾਹਿਬ ਨੂੰ।
ਅੱਛਾ ਜੀ।
ਤੇ ਮੇਰੇ ਤੋਂ ਪਹਿਲੇ ਉਹੀ ਪਹੁੰਚ ਗਏ ਸੀਗੇ ਜੀ।
ਤੇ ਕੋਈ ਸੀਸੀਟੀਵੀ ਵਗੈਰਾ ਆਈ, ਕੋਈ ਵੀਡੀਓ?
ਹਾਂ, ਸੀਟੀਸੀ ਦੇਖਣ ਲੱਗੇ ਆ, ਹੁਣ ਚੈੱਕ ਕਰਨ ਲੱਗੇ ਜੀ। ਆਏ ਜ਼ਰੂਰ ਹੋਣਗੇ, ਕੈਮਰੇ ਲੱਗੇ ਆ, ਚੱਲਦੇ ਆ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕਿ ਲਈ ਚਲੋ ਇਨਸਾਫ ਮਿਲਣਾ ਚਾਹੀਦਾ, ਜਿਹੜੀ ਸ਼ਹਿਰ ਦੀਆਂ ਵਾਰਦਾਤਾਂ ਹੁੰਦੀਆਂ ਇਹਨੂੰ ਨੱਥ ਪੈਣੀ ਚਾਹੀਦੀ ਹੈ।
ਤੇ ਔਰਤਾਂ ਦੋ ਹੀ ਸੀਗੀਆਂ?
ਹਾਂ, ਦੋ ਸੀਗੀਆਂ ਜੀ।
ਕਾਹਦਾ ਕੰਮ ਕਰਦੀਆਂ ਇਹ?
ਇਹ ਬੁਟੀਕ ਦਾ ਕੰਮ ਜੀ ਇਹਨਾਂ ਦੇ।
ਤੇ ਬੈਠੇ ਕਿੱਥੇ ਸੀ, ਬੁਟੀਕ ਦੇ ਅੰਦਰ ਹੀ ਹੈ?
ਬੁਟੀਕ ਦੇ ਅੰਦਰ ਹੀ ਬੈਠੇ ਸੀ, ਅੰਦਰ ਹੀ ਗਏ ਜੀ।
ਅੱਛਾ, ਚੋਰ ਅੰਦਰ ਹੀ ਗਏ ਉਹਨਾਂ ਦੇ?
ਅੰਦਰ ਹੀ ਗਏ ਦੋ ਹੀ ਜਣੇ।
ਅੱਛਾ, ਉੱਥੋਂ ਵਾਰਦਾਤ ਕਰਕੇ ਆਏ ਸਾਰੀ?
ਉੱਥੇ ਵਾਰਦਾਤ ਕਰਕੇ ਉਹ ਨਿਕਲ ਗਏ।
ਠੀਕ ਹੈ ਜੀ।
ਖੁਸ਼ੀ ਕਰਵਾ ਲਓ ਇੱਕ ਵਾਰੀ, ਥੋੜੀ ਰਿਲੀਫ ਹੋ ਗਿਆ, ਹੋ ਗਿਆ। ਡਰੈਸਿੰਗ ਵਾਲਾ ਕਿੱਥੇ ਗਿਆ ਗਾ?
ਐਸਓ ਸਾਹਿਬ, ਹਰਗੋਬਿੰਦ ਨਗਰ ਦੇ ਵਿੱਚ ਇੱਕ ਬੁਟੀਕ ਹੈ ਪਹਿਨਾਵਾ, ਅੱਜ ਉੱਥੇ ਇੱਕ ਵਾਰਦਾਤ ਹੋਈ ਹੈ, ਕੀ ਹੈ ਮਾਮਲਾ ਸਾਰਾ?
ਜੀ। ਹਾਂਜੀ, ਅਸੀਂ ਇੱਥੇ ਮੌਜੂਦ ਹਾਂ ਜਿਹੜੀ ਪਹਿਨਾਵਾ ਬੁਟੀਕ ਆ। ਇੱਥੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਬੁਟੀਕ ਦੇ ਅੰਦਰ ਵੜ ਕੇ ਦੋ ਲੜਕੀਆਂ ਨੇ ਸਨੈਚਿੰਗ ਕੀਤੀ ਹੈ ਤੇ ਉਹ ਵੈਰੀਫਾਈ ਕਰ ਰਹੇ ਹਾਂ
ਸਰ, ਲੈ ਕੇ ਕੀ ਕੀ ਗਏ ਆ ਅੰਦਰੋਂ?
ਇੱਕ ਕੜਾ ਹੈ ਤੇ ਇੱਕ ਚੈਨ ਜਿਹੜੀ ਗਲੇ ਦੀ ਸੀ।
ਨਹੀਂ, ਵਾਰਦਾਤ ਕਿੱਦਣ ਹੋਈ ਹੈ ਜੀ ਇਹ?
ਹਾਂਜੀ।
ਇਹ ਕਿੱਦਣ ਤੁਸੀਂ ਕਿਹਾ ਵੀ?
ਹੁਣੇ ਹੋਈ ਆ ਜਸਟ ਅੱਜ ਹੀ, ਅੱਜ ਬਿਲਕੁਲ।
ਅੱਛਾ, ਅੱਜ ਦਾ ਹੀ ਹੈ ਨਾ ਘਟਨਾ ਇਹ? ਤੇ ਸੀਸੀਟੀਵੀ ਦੇਖਿਆ, ਉਹਦੇ ਵਿੱਚ ਕੋਈ ਪਤਾ ਚੱਲ ਰਿਹਾ ਕੋਈ?
ਚੈੱਕ ਕਰ ਰਹੇ ਹਾਂ ਜੇ ਸੀਸੀਟੀਵੀ ਟੀਮਾਂ ਲੱਗ ਗਈਆਂ ਨੇ ਜਦੋਂ ਉਹਨਾਂ ਨੂੰ ਸਾਡੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟਰੇਸ ਕਰੀਏ ਤੇ ਮੁਕੱਦਮਾ ਦਰਜ ਕਰ ਰਹੇ ਹਾਂ ਉਹਨਾਂ ਦੇ ਬਿਆਨ ਤੇ।
ਕੀ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਤੇ ਸਰ, ਸਪਰੇਅ ਕਿਹੜੀ ਸੀਗੀ? ਕਹਿੰਦੇ ਸਪਰੇਅ ਯੂਜ਼ ਹੋਈ ਹੈ ਕੋਈ ਅੰਦਰ।
ਉਹ ਵੈਰੀਫਾਈ ਕਰ ਰਹੇ ਹਾਂ, ਹੁਣ ਲੱਗ ਰਿਹਾ ਪੇਪਰ ਸਪਰੇਅ ਜਿੱਦਾਂ ਸਮੈਲ ਆ ਰਹੀ ਹੈ।
ਤੇ
ਕਿੰਨੇ ਕਿੰਨੇ ਨੌਜਵਾਨਾਂ ਨੇ ਇਹਨੂੰ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਉਹਨਾਂ ਦੇ ਬਿਆਨ ਮੁਤਾਬਕ ਦੋ ਲੜਕੇ ਆਏ ਆ ਪੈਦਲ।
ਇਹ ਪੈਦਲ ਆਏ ਆ ਜਾਂ ਕਿਸੇ?
ਬਿਲਕੁਲ ਪੈਦਲ ਆਏ।
ਠੀਕ ਹੈ ਜੀ।
ਠੀਕ ਹੈ ਜੀ, thank you.